ਲੁੱਕ ਬਜਰੀ ਦੇ ਨਾਲ ਭਰਿਆ ਚੱਲਦਾ ਟਿੱਪਰ ਛੱਡ ਕੇ ਰਿਚਾਰਜ ਕਰਾਉਣ ਡਰਾਈਵਰ ਲੱਗ ਪੈਂਦਾ ਹੈ ਤੇ ਇਸੇ ਦਰਮਿਆਨ ਟਿੱਪਰ ਰਿੜ ਗਿਆ। ਵੇਖੋ ਫਿਰ ਉਸ ਤੋਂ ਬਾਅਦ ਕੀ ਹਾਲ ਬਣ ਜਾਂਦਾ ਹੈ। ਦਰਅਸਲ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਪਿੰਡ ਚਾਵਾਂ ਦੇ ਨੇੜੇ ਸੜਕ ਬਣਾਉਣ ਵਾਲੀ ਇੱਕ ਕੰਪਨੀ ਦੇ ਵਿੱਚ ਪ੍ਰੀਮਿਕਸ ਭਰਿਆ ਸੀ ਤੇ ਪਹਿਲਾਂ ਹੀ ਇੱਕ ਜੂਸ ਰੇੜੀ ਇੱਥੇ ਪਲਟ ਗਈ ਸੀ ਤੇ ਫਿਰ ਇੱਕ ਗਰੀਬ ਪਰਿਵਾਰ ਦਾ ਮੂੰਗਫਲੀ ਵਾਲਾ ਖੋਖਾ ਵੀ ਦਰੜ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਚੱਲਦਾ ਟਿੱਪਰ ਖੜਾ ਕਰਕੇ ਨੇੜੇ ਦੀ ਦੁਕਾਨ ਤੇ ਰਿਚਾਰਜ ਕਰਾਉਣ ਚਲਾ ਜਾਂਦਾ ਹੈ। ਉਸਨੇ ਹੈਂਡ ਬ੍ਰੇਕ ਨਹੀਂ ਲਗਾਈ, ਉਤਰਾਈ ਹੋਣ ਕਰਕੇ ਟਿੱਪਰ ਰਿੜ ਗਿਆ। ਪਹਿਲਾਂ ਮਿਲਕ ਸ਼ੇਕ, ਫਿਰ ਆਈਸਕ੍ਰੀਮ ਵਾਲੀ ਰੇਹੜੀ, ਫਿਰ ਮੂੰਗਫਲੀ ਦੇ ਖੋਖੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਗਨੀਮਤ ਇਹ ਰਹਿ ਗਈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ। ਖੋਖੇ ਦਾ ਮਾਲਕ ਰਾਮਪਾਲ ਉਸ ਵੇਲੇ ਉੱਥੇ ਨਹੀਂ ਸੀ, ਜਦਕਿ ਖੋਖੇ ਦੇ ਵਿੱਚ ਬੈਠੀ ਉਸ ਦੀ ਪਤਨੀ, ਉਸ ਦੀ ਛੋਟੀ ਜਿਹੀ ਬੇਟੀ ਨੇ ਦੌੜ ਕੇ ਜਾਨ ਬਚਾਈ। ਉੱਥੇ ਖੋਖਾ ਮਾਲਕ ਰਾਮਪਾਲ ਤੇ ਉਸ ਦੀ ਪਤਨੀ ਭੂਰੀ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋਇਆ, ਜਦਕਿ ਮਿਲਕ ਸ਼ੇਕ ਆਈਸਕ੍ਰੀਮ ਦੀ ਰੇਹੜੀ ਲਾਉਣ ਵਾਲੇ ਪ੍ਰਵਾਸੀ ਦਾ ਇਹ ਕਹਿਣਾ ਹੈ ਕਿ ਉਸ ਦਾ ਡੇਢ ਲੱਖ ਦਾ ਨੁਕਸਾਨ ਹੋ ਗਿਆ। ਦੂਜੇ ਪਾਸੇ ਸਾਬਕਾ ਸਰਪੰਚ ਦਲਬੀਰ ਕੰਡਾ ਨੇ ਦੱਸਿਆ ਕਿ ਇਸ ਰੋਡ ਤੇ ਸੜਕ ਦੇ ਕਿਨਾਰੇ ਖੜੀਆਂ ਰੇਹੜੀਆਂ ਕਾਰਨ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਨੇ। ਸਾਲ ਕੁ ਪਹਿਲਾਂ ਇੱਥੇ ਬੇਕਾਬੂ ਹੋਇਆ ਟਰੱਕ ਸੜਕ ਦੀਆਂ ਰੇਹੜੀਆਂ 'ਚ ਵੱਜਿਆ ਸੀ, ਇੱਕ ਦੁਕਾਨ 'ਚ ਟਕਰਾਇਆ ਸੀ, ਕਾਫੀ ਨੁਕਸਾਨ ਹੋਇਆ ਸੀ, ਦੁਕਾਨ ਵੀ ਟੁੱਟ ਗਈ ਸੀ। ਦੁਰਘਟਨਾ ਦੇ ਨਾਲ ਦੋ ਮੌਤਾਂ ਹੋਈਆਂ ਸਨ, ਜਿਸ ਦੇ ਵਿੱਚ ਇੱਕ ਪ੍ਰਵਾਸੀ ਰੇਹੜੀ ਵਾਲਾ ਵੀ ਸ਼ਾਮਲ ਹੈ। ਤਾਂ ਇਸ ਤੋਂ ਬਾਅਦ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਸੜਕ ਕਿਨਾਰੇ ਰੇਹੜੀਆਂ ਦੇ ਲਈ ਵੱਖਰੀ ਜਗ੍ਹਾ ਤੇ ਫਿਰ ਨਿਯਮ ਦੇ ਆਧਾਰ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅਜਿਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਜਿੱਥੋਂ ਤੱਕ ਪਤਾ ਲੱਗਾ ਵਾ ਇੱਥੋਂ ਮਾਰਕੀਟ ਚੋਂ ਵੀ ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ, ਇਹ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖੜ ਦਿੱਤਾ। ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਨ ਆ ਸੜਕ ਦੀ, ਸੜਕ ਦੀ ਢਲਾਨ ਤੋਂ ਆਪਣੇ ਆਪ ਹੀ ਰਿੜ ਗਿਆ, ਟਰ- ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ।
ਹਾਂਜੀ। ਉਹ ਠੀਕ ਹੁਣ ਸਮਾਂ।
ਸ਼ੁਕਰ ਹੈ ਇਹਨਾਂ ਦੇ ਜਾਨ ਜਾਨ ਜੂਨ ਬਚ ਗਈ ਆ।
ਨਹੀਂ, ਇਹ ਭਰਪਾਈ ਤਾਂ ਕਰਾਉਣੀ ਪੈਣੀ ਹੈ। ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ।
ਕੋਈ ਗੱਲ ਨਹੀਂ, ਚਲੋ ਜੀ ਜੀ।
ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਆ ਵਿਚਾਰੇ।
ਹਾਂਜੀ।
ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ।
ਹਾਂਜੀ।
ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਪ੍ਰਵਾਸੀ ਨੇ। ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਪ- ਹੋਣਾ ਚਾਹੀਦਾ। ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ, ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ। ਹਾਂਜੀ।
ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ ਲਵੋ।
ਚਲੋ ਇਹ ਵੀ ਵਿਚਾਰਾ ਗਰੀਬ ਹੋਏਗਾ, ਥੋੜਾ ਬਹੁਤਾ ਇਦਾਂ ਵੀ ਹੈ, ਰਲ ਮਿਲ ਕੇ ਕਰਨਾ ਚਾਹੀਦਾ ਇਸ ਤਰ੍ਹਾਂ।
सभी लोग, हम लोग भागे एकदम। मांग अपनी कोली छोड़ के भागे आए। वो कोली वो जूस वालों की रेड़ी टूट रही थी, तभी हम लोग भागे देखते। नहीं, पहले रेड़ी गिरी।
पहले रेड़ी गिरी।
पहले रेड़ी गिरी है, फिर ये गिरा, उसके बाद में हमारी कोली गिरी है। हम अकेले थे दोनों लोग।
दो लोग थे, और कौन था?
एक लड़की है हमारी।
क्या हुआ था?
दोनों की रेड़ी टूटी थी, फिर रेड़ी टूटी, फिर हम फिर अब मैं दुकान से।
रेडी के पास खड़े थे जी, कस्टमर को सामान बना के दे रहे थे, तो एकदम अचानक ये आराम आराम से गाड़ी आई और ये चढ़ गई। आवाज लगाते रह गए, लेकिन गाड़ी गाड़ी चढ़ती रही और तोड़ देता नुकसान हो गया डेढ़ डेढ़ दो लाख रुपए का नुकसान है, सारा खत्म है जी, पूरी रेडी खत्म हो गई।
अभी क्या मांग करते हो आप?
मांग है जी, हमारी रेडी जैसी थी हमें ऐसी रेडी चाहिए अपनी, जैसी हमारी रेडी थी ऐसी रेडी चाहिए हमें अपनी।
जय श्री राम। हमारा लेंटर गिर गया था, इसलिए हम लोग ज़्यादा तंग हो गए थे और छत गिर गई थी हमारी, इसलिए हम सोनू पाजी की मदद से गए थे पंडोरी। हमारी मदद बाबा जी ने की थी, हमको आशीर्वाद मिला था बाबा जी का। और पिंड लेल में हमारा मंदिर है, वहाँ भी हम जाते हैं, उसका भी धन्यवाद करते हैं। बहुत अच्छा है बाबा जी, तो हमारी मदद की है उन लोगों ने। तो हमारी छत गिर गई थी, छोटे छोटे बच्चे हैं, तो महाराज जी का हम बहुत बहुत धन्यवाद करते हैं।
ਰਿੰਕੂ ਮੇਰਾ ਨਾਂ ਆ, ਪਿੰਡ ਲੇਲ ਦਾ ਰਹਿਣ ਵਾਲਾ। ਬਰਸਾਤ ਦੀ ਘਟਨਾ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ, ਕੋਠੇ ਚੋਂਦੇ ਸੀ। ਅਸੀਂ ਸੋਨੂੰ ਪ੍ਰਧਾਨ ਨੂੰ ਆਖਿਆ, ਸੋਨੂੰ ਪ੍ਰਧਾਨ ਨੇ ਸਾਨੂੰ ਪੰਡੋਰੀ ਖੜਿਆ ਤੇ ਮਹਾਰਾਜ ਜੀ ਵੱਲੋਂ ਸਾਨੂੰ ਮਦਦ ਦਿੱਤੀ ਗਈ। ਉਹਦਾ ਧੰਨਵਾਦ ਕਰਦੇ ਹਾਂ ਪੰਡੋਰੀ ਦਾ। ਉਹ ਦਿਨ ਬਹੁਤ ਮਾੜੇ ਸੀਗੇ।
ਔਰ ਅਹ, ਕਿਵੇਂ ਦਾ ਅੱਜ ਮਹਿਸੂਸ ਕਰਦੇ ਪਏ ਜੇ ਬੱਚੇ ਵੀ ਤੁਹਾਡੇ ਜਾਂ ਤੁਹਾਡਾ ਪਰਿਵਾਰ ਵੀ, ਅੱਜ ਤੁਹਾਡੀ ਛੱਤ ਦੁਬਾਰਾ ਪੈ ਗਈ ਹੈ?
ਬਹੁਤ ਜ਼ਿਆਦਾ ਖੁਸ਼।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਦਰਬਾਰ ਸ਼੍ਰੀ ਲੇਹਲ ਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਹਾਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ, ਉਹ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ, ਕਿਉਂਕਿ ਇਹ ਪਰਿਵਾਰ ਨੇ ਮੇਰੇ ਤਿਕਾਂ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਆ, ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ ਉਹ ਮਦਦ ਕਰਵਾਈ ਜਾਵੇ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ। ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਹਨਾਂ ਇਸ ਪਰਿਵਾਰ ਦੀ ਕੀਤੀ, ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤਿਕਾਂ ਜ਼ਿੰਮੇਵਾਰੀ ਚੁੱਕੀ ਸੀ, ਉਹ ਉਹਨਾਂ ਨੇ ਪਵਾ ਕੇ ਦਿੱਤਾ। ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪਵਾ ਕੇ ਦਿੱਤੀ ਹੈ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ। ਮਹਾਰਾਜ ਜੀ ਦਾ ਵੀ ਸ਼ੁਕਰੀਆ।
ਟਿੱਪਰ ਮਾਲਕਾਂ ਦੀ ਬਣਦੀ ਆ, ਡਰਾਈਵਰ ਦੀ ਗਲਤੀ ਹੈਗੀ ਆ।
ਹਾਂਜੀ।
ਉਹਦੇ ਕਰਕੇ ਨੁਕਸਾਨ ਹੋਇਆ ਸਾਰਾ। ਇਹਨਾਂ ਇਹ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ। ਉੱਦਾਂ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਜਾਂ ਮਾਲਕ ਭਰਨ ਜਾਂ ਡਰਾਈਵਰ ਭਰੇ, ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜਿਹੀ। ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬਹੁਤ ਵੱਡੀ ਹੈ, ਕਿਉਂਕਿ ਬੜੀ ਵਾਰੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੁਲ ਤਿਬੜੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਏਰੀਆ ਵਾ, ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋ- ਲੋਕ ਇੱਕ ਜਿਹੜੇ ਰੇਹੜੀ ਵਾਲੇ ਸੜਕ ਦੇ ਉੱਤੇ ਰੇਹੜੀ ਲਾਉਂਦੇ ਆ।
ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ।
ਪਹਿਲਾਂ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਵੀ ਥੋੜਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ, ਇਹ ਚੀਜ਼ ਦਾ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ। ਪਹਿਲਾਂ ਇਸ ਤੋਂ ਦੋ ਤਿੰਨ ਸਾਲ ਪਹਿਲਾਂ ਚਾਵੇ ਵਿੱਚ ਵੀ ਇੱਦਾਂ ਟਿੱਪਰ ਇੱਕ ਨੇ ਬੜੀਆਂ ਦੁਕਾਨਾਂ ਵੀ ਤੋੜੀਆਂ ਔਰ ਬੜੀਆਂ ਮੌਤਾਂ ਵੀ ਹੋਈਆਂ ਸੀ ਉਦੋਂ।